ਮਹਾਰਾਜ ਜੀ ਸੱਚੇ ਪਾਤਸ਼ਾਹ ਜਾ ਰਹੇ ਹੈ ਮੋਰਿੰਡੇ ਕੋਲ ਬੱਸ ਦੇ 'ਚ, ਬਚਪਨ ਦੇ ਵਿੱਚ ਮਾਲਾ ਮਹਾਰਾਜ ਪਾ ਕੇ ਰੱਖਦੇ ਸੀ, ਛੋਟੀ ਜਿਹੀ ਖੁਣੀ ਰੱਖਦੇ ਸੀ ਹੰਸਾਲੀ ਸਾਲੇ ਮਹਾਰਾਜ ਜੀ। ਤਾਂ ਕਦੇ ਦੋ ਕਦੇ ਤਿੰਨ ਨਾਲ ਸਿੰਘ ਬੱਚੇ ਨਾਲ ਸੀ, ਉਹ ਬੱਸ ਚੜ੍ਹਾ ਲੈਣੇ। ਤਾਂ ਉੱਥੇ ਇੱਕ ਨਿਰਭੈ ਰੋਡਵੇਜ਼ ਜਿਹੜੇ ਡਰਾਈਵਰ ਸੀ, ਉਹ ਉਹਨਾਂ ਨੇ ਬੱਸ 'ਚੋਂ ਰੋਕ ਕੇ ਨਾ ਕੰਡਕਟਰ ਨੇ ਮਹਾਰਾਜ ਨੂੰ ਉਤਾਰ ਦਿੱਤਾ। ਬੱਸ ਹੋ ਗਈ ਬੰਦ। ਤਾਂ ਬੜੀ ਜ਼ੋਰ ਲਾਈ, ਬੱਸ ਸਟਾਰਟ ਨਾ ਹੋਈ। ਉਹ ਡਰਾਈਵਰ ਨੇ ਕੰਡਕਟਰ ਨੂੰ ਪਤਾ ਕੀ ਕਿਹਾ? ਕਹਿੰਦੇ ਆ ਕੇ ਚਲਾ ਲੈ ਆਪਣੀ ਮਾਂ ਨੂੰ ਹੁਣ। ਕਹਿੰਦੇ ਜਿਹਨਾਂ ਨੂੰ ਉਤਾਰਿਆ ਕੋਈ ਮਹਾਂਪੁਰਖ ਆ ਉਹ। ਕੰਡਕਟਰ ਗਿਆ ਅੱਗੇ, ਮਹਾਰਾਜ ਅੱਗੇ ਹੋ ਲਏ। ਤਾਂ ਕੰਡਕਟਰ ਦੀ ਕਿਆ ਜ਼ਰੂਰਤ ਸੀ, ਤਿੰਨ ਲੋਕ ਦੇ ਮਾਲਕ ਨੂੰ ਫੜ ਲੈਂਦਾ। ਤਾਂ ਡਰਾਈਵਰ ਉਤਰਿਆ। ਉਹਨਾਂ ਦੇ ਸਾਨੂੰ ਰਿਸ਼ਤੇਦਾਰਾਂ ਨੇ ਬਚਨ ਦੱਸਿਆ ਬਾਬਾ ਜੀ ਦਾ। ਕਹਿੰਦੇ ਉਹਨੇ ਬੇਨਤੀ ਕੀਤੀ, ਮਹਾਰਾਜ ਬੇਨਤੀ ਹੈ। ਬਾਬਾ ਜੀ ਆ ਕੇ ਉਹਨਾਂ ਨੇ ਗੋਦੀ ਚੱਕਿਆ। ਅੱਗੇ ਤੁਹਾਨੂੰ ਪਤਾ ਬੱਸਾਂ ਦੇ ਵਿੱਚ ਅੰਦਰ ਬੋਨਟ ਇੰਜਣ ਹੁੰਦਾ ਸੀ। ਉਹਨੇ ਉੱਥੇ ਆਪਣਾ ਜਿਹੜੇ ਡਰਾਈਵਰਾਂ ਕੋਲ ਡੱਬੀਆਂ ਵਾਲਾ ਪਰਨਾ ਸੀ ਉਹ ਬਿਠਾਇਆ, ਮਹਾਰਾਜ ਨੂੰ ਕੋਲ ਬਿਠਾ ਕੇ ਗੱਡੀ ਜਦੇ ਸਟਾਰਟ। ਬਾਬਾ ਜੀ ਕਹਿੰਦੇ ਤੇਰਾ ਨਾਂ ਕਿਆ? ਉਹਨਾਂ ਨੇ ਦੱਸਿਆ ਨਾਂ ਗੁਰਚਰਨ ਸਿੰਘ। ਨੇ ਮੈਨੂੰ ਯਾਦ ਨਾਮ ਵਿਸਰ ਗਿਆ, ਉਹ ਕਿਹੜੇ ਪਿੰਡ ਦਾ ਸੀ। ਮਹਾਰਾਜ ਕਹਿੰਦੇ ਤੇਰੇ ਕੋਲ ਬਹੁਤ ਟਰੱਕ ਬਹੁਤ ਬੱਸਾਂ ਹੋਣਗੀਆਂ। ਉਹ ਕਹਿੰਦੇ ਮਹਾਰਾਜ ਮੇਰੀ ਤਨਖਾਹ ਤਾਂ ਸੋਲਾਂ ਰੁਪਏ। ਨਾ ਕਹਿੰਦੇ ਐ ਨਾ ਕਹਿ ਸੱਤ ਵਚਨ, ਤਿੰਨ ਵਾਰ ਸੱਤ ਵਚਨ ਖਵਾਏ। ਉਸ ਤੋਂ ਬਾਅਦ ਮਹਾਰਾਜ ਚਲੇ ਗਏ ਟੰਗਰਾਲੀ। ਉੱਥੇ ਮੈਨੂੰ ਬਾਪੂ ਇਹ ਸਵਰਨ ਸਿੰਘ ਜੀ ਨੇ ਬਚਨ ਦੱਸਿਆ ਸੀ, ਜਿਹੜੇ ਬਚਪਨ ਚ ਮਹਾਰਾਜ ਕਾਲੇ ਵਾਲੇ ਉਹਨਾਂ ਨੇ ਸੁਣਾਇਆ ਸੀ, ਮੇਰਾ ਨਾਮ ਭੁੱਲ ਗਿਆ। ਬਾਬਾ ਜੀ ਨੂੰ ਉਹਨਾਂ ਦੇ ਪਿੰਡ ਲੈ ਗਏ। ਉੱਥੇ ਇੱਕ ਬ੍ਰਹਮ ਬ੍ਰਾਹਮਣੀ ਸੀ ਉਹ, ਉਹਦੇ ਕੋਈ ਬੱਚਾ ਨਹੀਂ ਸੀ। ਬਾਬਾ ਜੀ ਉਹ ਕਹਿੰਦੇ ਮਹਾਰਾਜ ਉਹ 'ਤੇ ਵੀ ਕਿਰਪਾ ਕਰ ਦਿਓ। ਬਾਬਾ ਜੀ ਨਾਲ ਖੇਲਣ ਚੱਲੇ ਗਏ। ਉਹਨੂੰ ਕਹਿੰਦੇ ਬਈ ਜਾ ਚਾਰ ਆਨੇ ਲੈ ਕੇ ਆ ਤੂੰ। ਉਹ ਜਿਹੜੇ ਦਕਸ਼ਨਾ ਦੇ ਪੰਡਤਾਂ ਨੂੰ ਪੈਸੇ ਦਿਆ ਕਰਦੇ ਸੀ ਉਹ ਲੈ, ਮਹਾਰਾਜ ਨੇ ਭਗਾ ਕੇ ਮਾਰੇ, ਉਹ ਬਾਹਰ ਸਿੱਟ ਤੇ। ਕਹਿੰਦੇ ਉਹ ਲਿਆ ਜਿਹੜੇ ਲੋਕਾਂ ਦੇ ਘਰ ਤੂੰ ਕੰਮ ਕਰਕੇ ਗੋਹਾ ਕੂੜਾ ਕਰਕੇ ਲਿਆਉਂਦੀ ਹੈ, ਚਾਰ ਆਨੇ ਲੈ ਲੈ। ਕਹਿੰਦੇ ਤੇਰੇ ਚਾਰ ਪੁੱਤ ਹੋਣਗੇ। ਕਹਿੰਦੇ ਮਹਾਰਾਜ ਜੀ ਘਰ 'ਚ ਗਰੀਬੀ। ਕਹਿੰਦੇ ਕੋਈ ਨਾ, ਉਹਨਾਂ 'ਚ ਕਿਹਾ ਹੋਊ ਉਹ ਤੇਰੀ ਸਾਰੀ ਗਰੀਬੀ ਕੱਟ ਜੂ। ਉਹਨਾਂ ਦਾ ਇੱਕ ਬੇਟਾ ਫਿਰ ਮੈਂ ਕਿਹਾ ਵੀ ਐ ਨੋਜਾ ਸੀ, ਪਤਾ ਨਹੀਂ ਕੀ ਮੈਂ ਨਾਮ ਭੁੱਲ ਗਿਆ, ਚੀਫ ਸੈਕਟਰੀ ਪੰਜਾਬ ਦੇ ਰਿਟਾਇਰ ਹੋਏ ਆ ਉਹ। ਮਹਾਰਾਜ ਦਾ ਬਚਪਨ ਦਾ ਵਰ ਦਿੱਤਾ ਹੋਇਆ ਸੀ। ਇਸੇ ਤਰ੍ਹਾਂ ਮਹਾਰਾਜ ਜੀ ਨੇ
ਜਿਹੜਾ ਉਹ ਬੱਸਾਂ ਵਾਲੇ ਨੂੰ ਦਿੱਤਾ ਸੀਗਾ ਉਹ ਫਿਰ ਬੰਦਾ
ਹਾਂ ਉਹ ਸੇਮ ਉੱਦਾਂ ਹੋਇਆ ਜੀ। ਉਹਨਾਂ ਦੇ ਕੋਲ ਸੌ ਤੋਂ ਵੱਧ ਬੱਸਾਂ ਹੁਣ।
ਹੁਣ ਵੀ ਉਹ ਬੰਦੇ ਜਿਉਂਦੇ ਨੇ?
ਹਾਂ ਹੁਣ ਵੀ ਇਹ ਬੰਦ ਉਹਨਾਂ ਦੀ ਉਹ ਹੈ, ਉਹ ਕਲਕੱਤੇ ਬਹੁਤ ਵੱਡੀ ਟਰਾਂਸਪੋਰਟ ਹੈ ਉਹਨਾਂ ਦੀ।
ਬਚਪਨ 'ਚ ਹੀ ਮਤਲਬ।
ਮੈਂ ਤੁਹਾਨੂੰ ਪਹਿਲਾਂ ਹੀ ਪਹਿਲਾਂ ਬੇਨਤੀ ਕਰਕੇ ਹਟਿਆ ਵੀ ਜਦੋਂ ਪ੍ਰਕਾਸ਼ ਹੋਇਆ।